ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਤੇ ਇਹ ਜਿਹੜਾ ਪਿੰਡ ਪੈ ਜਾਂਦਾ ਰੋਡ ਤੇ ਹੀ ਪੈ ਜਾਂਦਾ ਗਾ, ਬਠਿੰਡਾ ਤੋਂ ਬਾਜਾਖਾਨਾ ਰੋਡ ਦੇ ਉੱਤੇ। ਤੇ ਸਾਹਮਣੇ ਤੁਸੀਂ ਦੋ ਜਾਨਵਰ ਦੇਖ ਰਹੇ ਹੋ, ਇੱਕ ਤਾਂ ਤਾਜੀ ਸੂਈ ਮੱਝ ਹੈਗੀ ਤੇ ਮਗਰ ਕੱਟੀ ਹੈ ਤੇ ਨਾੜਗਾ ਤੁਸੀਂ ਦੇਖ ਸਕਦੇ ਹੋ। ਤੇ ਇੱਕ ਇਹ ਔਸਰ ਝੋਟੀ ਹੈਗੀ, ਦੰਦੋਂ ਖੀਰੀ ਹੈਗੀ। ਤੇ ਤਿੰਨ ਗਾਵਾਂ, ਦੋ ਤਾਂ ਗੱਭਣਾਂ ਗੀਆਂ ਤੇ ਇੱਕ ਤਾਜੀ ਸੂਈ ਆ। ਪੰਜ ਪਸ਼ੂ ਦਿਖਾਵਾਂਗੇ ਆਪਾਂ, ਕੱਲੇ ਕੱਲੇ ਦੀ ਡਿਟੇਲ ਲੈ ਕੇ ਦੇਵਾਂਗੇ, ਤੋਰ ਕੇ ਦਿਖਾਵਾਂਗੇ। ਰੇਟ ਸਾਰਿਆਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ ਤੇ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ।
ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਹੈ। ਤੇ
ਮੋਬਾਈਲ ਨੰਬਰ ਹੈਗਾ ਜੀ 96273 3099 ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਇਸ ਨੰਬਰ ਤੋਂ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਬਾਈ, ਆਪਾਂ ਇਧਰੋਂ ਪਹਿਲੇ ਨੰਬਰ ਤੋਂ ਆਪਾਂ ਮੱਝ ਤੋਂ ਸ਼ੁਰੂ ਕਰ ਲਈਏ। ਇਹਦੀ ਕੀ ਡਿਟੇਲ ਹੈਗੀ ਮੱਝ ਦੀ? ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਚੌਥਾ ਦਿਨ ਅੱਜ ਸੂਈ ਨੂੰ।
ਚੌਥਾ ਦਿਨ ਆ।
ਹਾਂਜੀ, ਮਗਰ ਇਹਦੇ ਕੱਟੀ ਹੈ।
ਮਗਰ ਕੱਟੀ ਆ।
ਤੇ ਆਪਾਂ ਇਹ ਮੱਝ ਲਈ ਸੀਗੀ।
ਠੀਕ ਹੈ ਜੀ।
ਚੌਥਾ ਸੂਆ ਮੰਨ ਕੇ ਆਪਾਂ ਇਹ ਮੱਝ ਲਈ ਹੈ।
ਚੌਥਾ ਸੂਆ ਮੰਨ ਕੇ ਲਈ ਆਪਾਂ।
ਹਾਂਜੀ, ਜਿਨ੍ਹਾਂ ਤੋਂ ਲਈ ਉਹਨਾਂ ਨੇ ਨਾ ਬਸ ਸੇਵਾ ਸੰਭਾਲ ਨਹੀਂ ਕੀਤੀ, ਥੋੜੀ ਲਿੱਸੀ ਆ।
ਠੀਕ ਹੈ।
ਹਾਂਜੀ, ਤੇ ਜਿਹੜਾ ਇਸ ਟਾਈਮ ਦੁੱਧ ਆਪਾਂ ਹਾਜ਼ਰ ਕਹਿਣਾ 10 ਕਿਲੋ ਹਾਜ਼ਰ ਹੈ।
10 ਕਿਲੋ ਤਿਆਰ ਆ?
ਹਾਂਜੀ, 10 ਕਿਲੋ ਕੰਡੇ ਵਾਲਾ ਤਿਆਰ ਹੈ।
ਠੀਕ ਹੈ।
ਆਸਮੀ ਦਾ ਇਹ 14-15 ਕਿਲੋ ਦੁੱਧ ਪਾਊਗੀ।
ਵੀ 14-15 ਲੀਟਰ ਦੁੱਧ ਦੇ ਦੂਗੀ।
ਹਾਂ, ਆਰਾਮਦਾਇਕ ਨਾਲ, ਹਾਂਜੀ ਬਾਈ।
ਠੀਕ ਹੈ। ਤੇ ਬਾਕੀ ਸੇਵਾ ਤੇ ਆ ਨਾ।
ਬਾਕੀ ਸੇਵਾ ਦਾ ਜੀ। ਹਾਂਜੀ।
ਬਾਕੀ ਮਗਰ ਕੱਟੀ ਆ ਨਾ, ਵੀ ਵਾਧੇ ਵਾਲੀ ਗੱਲ ਹੀ ਇੱਕ ਤਰ੍ਹਾਂ ਦੀ ਆ ਨਾ।
ਹਾਂਜੀ।
ਠੀਕ ਹੈ। ਤੇ ਚੋਣ ਚਵਾਚ ਕਿਵੇਂ ਆਊ?
ਚੋਣ ਇੱਕ ਨੰਬਰ ਹੈ ਜੀ।
ਓਕੇ ਜਮਾ?
ਹਾਂਜੀ, ਹਾਂਜੀ।
ਧਾਰਾਂ ਧੂਰਾਂ?
ਸਭ ਠੀਕ ਹੈ ਜੀ, ਓਕੇ।
ਸਾਰੇ ਪੱਖ ਤੋਂ ਓਕੇ ਆ ਗਈ। ਠੀਕ ਹੈ। ਤੇ ਆਪਾਂ ਮੁੱਲ ਇਹਦਾ ਕਿੰਨਾ ਰੱਖਦੇ ਆ?
ਇਹਦਾ ਮੁੱਲ ਬਾਈ ਜੀ 95,000।
95,000?
ਹਾਂਜੀ।
ਠੀਕ ਹੈ। ਬਾਕੀ ਹੋ ਜੂ ਮਾੜਾ ਮੋਟਾ ਮੌਕੇ ਤੇ, ਹਨਾ?
ਹੋ ਜੂਗਾ, ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਖੋਲ ਕੇ ਗੇੜਾ ਦਵਾ ਦਿਓ ਇਹਦਾ। ਲਓ ਵੀ ਦੋਸਤੋ, ਡਿਟੇਲ ਇਹਦੀ ਤਕਰੀਬਨ ਆਪਾਂ ਲੈਤੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆਗੇ। ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ। ਕੱਦ ਕਾਠ ਵੀ ਠੀਕ ਆ, ਦਰਮਿਆਨੇ ਦੇ ਵਿੱਚ ਹੈ ਤੇ ਬਾਕੀ ਅਡਰ ਚੰਗਾ ਦਿਖਾਉਂਦੀ ਹੈਗੀ। ਥਣ ਵੀ ਬਹੁਤ ਚੰਗੇ ਹੈਗੇ, ਸਾਫ ਸੁਥਰੇ ਥਣ ਆ ਵਧੀਆ। ਤੇ ਬਾਕੀ ਸਿੰਗਾਂ ਦੀ ਕੁਆਲਿਟੀ ਵੀ ਵਧੀਆ ਹੈਗੀ, ਕੁੰਡੇ ਸਿੰਗ ਹੈਗੇ ਤੇ ਬਾਡੀ ਬਣਤਰ ਦੀ ਚੰਗੀ ਆ, ਨਾੜਾਂ ਵੀ ਲੇਵੇ ਦੇ ਉੱਤੇ ਵਧੀਆ ਦਿਖਾਉਂਦੀ ਹੈਗੀ। ਤੇ ਬਾਕੀ ਥੋੜਾ ਆਪਾਂ ਨੇੜੇ ਨਹੀਂ ਜਾਂਦੇ, ਕਈ ਵਾਰੀ ਥੋੜਾ ਜਿਹਾ ਓਪਰੇ ਦਾ ਹੋ ਜਾਂਦਾ ਗਾ। ਤੇ ਵੈਸੇ ਠੰਡੀ ਸੀਲ ਹੈਗੀ। ਤੇ ਬਾਕੀ ਵਾਧੇ ਵਾਲੀ ਗੱਲ ਆ, ਨਾਲ ਇਹਦੇ ਕੱਟੀ ਹੈਗੀ।
ਬਾਕੀ ਥਣਾਂ ਦੇ ਵਿੱਚ ਸਪੇਸ ਬਹੁਤ ਹੈਗੀ, ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਬਹੁਤ ਵਧੀਆ ਥਣ ਆਗੇ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ। ਬਾਕੀ ਨਾੜਾਂ ਨੂੜਾਂ ਵੀ ਬਹੁਤ ਵਧੀਆ ਹੈਗੀਆਂ ਤੇ ਘਰੇ ਚੋਣ ਲਈ ਵਧੀਆ ਮੱਝ ਹੈਗੀ। ਤੇ ਬਾਕੀ ਕੱਟੀ ਵੀ ਤੁਸੀਂ ਦੇਖ ਸਕਦੇ ਹੋ, ਕੱਟੀ ਵੀ ਬਹੁਤ ਸੋਹਣੀ ਹੈਗੀ, ਨਾੜੂਆ ਨਾਲ ਹੀ ਆ, ਤੁਸੀਂ ਦੇਖ ਸਕਦੇ ਹੋ ਦੁਬਾਰੇ। ਤੇ ਇਸ ਤੋਂ ਬਾਅਦ ਬਾਈ ਇਹ ਜਿਹੜੀ ਝੋਟੀ ਆ, ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਦੰਦੋਂ ਖੀਰੀ ਆ।
ਦੰਦੋਂ ਖੀਰੀ ਆ ਹਜੇ?
ਹਾਂਜੀ।
ਠੀਕ ਹੈ।
2 ਸਾਲ ਦੀ ਇਹਦੀ ਉਮਰ ਹੈ।
2 ਸਾਲ ਦੇ ਲਗਭਗ ਉਮਰ ਆ।
ਹਾਂਜੀ।
ਠੀਕ ਹੈ।
ਤੇ ਤੁਹਾਡੇ ਸਾਹਮਣੇ ਹਾਈਟ ਦੇ ਮੁਤਾਬਕ ਸਾਨੂੰ ਇਦਾਂ ਲੱਗਦਾ ਵੀ 2 ਤੋਂ 2.5 ਮਹੀਨਿਆਂ ਨੂੰ ਇਹ AI ਜਾਣੀ ਕਿ ਹੋਣ ਦੇ ਕਾਬਲ ਹੈ।
ਤਕਰੀਬਨ ਹਾਂ 2, 2.5, 3 ਕੁ ਮਹੀਨਿਆਂ ਦੇ ਲਗਭਗ ਹਨਾ, ਥੋੜੀ ਜਿਹੀ ਸੇਵਾ ਨਾਲ ਗੱਭਣ ਹੋ ਜੂਗੀ।
ਹਾਂਜੀ ਬਾਈ।
ਠੀਕ ਹੈ। ਤੇ ਇਹਦਾ ਆਪਾਂ ਰੇਟ ਕਿੰਨਾ ਰੱਖਦੇ ਹਾਂ?
ਇਹਦਾ ਰੇਟ ਬਾਈ 38,000 ਹੈ।
ਇਹਦਾ 38,000।
ਹਾਂਜੀ।
ਠੀਕ ਆ, ਇਹਦੇ ਚੋਂ ਵੀ ਹੋ ਜੂ ਮੌਕੇ ਤੇ ਹਨਾ?
ਮਾਨਤਾਨ ਹੋ ਜੂਗਾ।
ਠੀਕ ਹੈ। ਤੇ ਦੰਦ ਆਪਣੇ ਦੇਖੇ ਵੇ ਆ ਨਾ?
ਹਾਂਜੀ, ਦੰਦ ਦੇਖੇ ਹੋਏ ਜੀ, ਦੰਦੋਂ ਖੀਰੀ ਹੈ।
ਠੀਕ ਹੈ। ਤੇ ਥਣ ਥੁਣ ਕਿਵੇਂ ਆ?
ਥਣ ਜਮਾ ਓਕੇ ਜੀ, ਚਾਰ ਹੀ ਥਣ।
ਓਕੇ ਆ, ਓਕੇ ਆ ਜਮਾ।
ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਕੱਟੀ ਇਹ ਵੀ ਬਹੁਤ ਚੰਗੀ ਹੈਗੀ, ਤਕਰੀਬਨ 2, 2.5, 3 ਕੁ ਮਹੀਨਿਆਂ ਦੇ ਵਿੱਚ ਇਹਨੇ ਗੱਭਣ ਹੋ ਜਾਣਾ ਗਾ ਸੇਵਾ ਦੇ ਨਾਲ। ਬਾਕੀ ਵੇਲ ਬਹੁਤ ਆ ਗਈ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਕੁੰਡੇ ਕਰੂਗੀ ਤੇ ਥੋੜਾ ਜਿਹਾ ਡਰਦੀ ਆ, ਓਪਰਾ ਕਰਦੀ ਹੈਗੀ, ਵੈਸੇ ਠੰਡੀ ਸੀਲ ਆਊ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਾਡੀ ਬਣਤਰ ਦੀ ਵੀ ਚੰਗੀ ਹੈਗੀ ਤੇ ਵੇਲ ਬਹੁਤ ਹੈਗੀ। ਬਾਕੀ ਥਣ ਥੁਣ ਵੀ ਚੰਗੇ ਆ, ਚਾਰੇ ਹੀ ਥਣ ਆ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਉਹ ਵੀ ਵਧੀਆ ਹੈਗੀ, ਸਾਰੇ ਪੱਖਾਂ ਤੋਂ ਹੀ ਚੰਗੀ ਹੈਗੀ, ਸਾਫ ਸੁਥਰੀ ਹੈਗੀ। ਤੇ ਮੁੱਲ ਇਹਦਾ ਬਾਈ ਨੇ ਤਕਰੀਬਨ ਦੱਸ ਹੀ ਦਿੱਤਾ। ਥੋੜੀ ਜਿਹੀ ਸੇਵਾ ਦੇ ਨਾਲ ਇਹ ਗੱਭਣ ਹੋਣ ਦੇ ਲਾਇਕ ਹੀ ਆ ਤਕਰੀਬਨ ਬਸ ਇਹ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਇਹਨਾਂ ਦੋਨਾਂ ਨਗਾਂ ਦੀ ਤੁਹਾਨੂੰ ਆਪਾਂ ਡਿਟੇਲ ਸਾਰੀ ਲੈਤੀ ਹੈਗੀ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਆਪਾਂ ਗਾਵਾਂ ਦਿਖਾਉਂਦੇ ਆਂਗੇ। ਇੱਧਰ ਬਾਈ ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂ ਕਰ ਲਈਏ ਇਹਦੇ ਤੋਂ। ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਥੋੜਾ ਜਿਹਾ ਕ੍ਰਾਸ ਪਾਣਾ ਇਹ ਚ, ਸਾਹੀਵਾਲ ਦੇ ਵੀ ਵਿੱਚ ਪੈਂਦੀ ਆ, HF ਦੇ ਵਿੱਚ ਪੈਂਦੀ ਆ।
ਹਾਂਜੀ, ਠੀਕ ਹੈ। ਹਾਂ ਵੀ ਥੋੜਾ ਜਿਹਾ ਕ੍ਰਾਸ ਆ ਜਾਣੀ ਹੈ ਨਾ।
ਹਾਂਜੀ। ਇਹ ਤੀਜਾ ਸੂਆ ਸੂੰਦੀ ਹੈ ਜੀ।
ਹਾਂ, ਤੀਜਾ ਸੂਆ ਸੂਣਾ ਇਹਨੇ ਕਿ ਇਹ ਹਜੇ ਗੱਭਣ ਹੈਗੀ,
ਹਾਂਜੀ ਬਾਈ ਜੀ। ਗੱਭਣ ਆ ਬਾਈ ਜੀ, ਲੈ ਜੂਗੀ ਹਫਤਾ ਤੋਂ 10 ਦਿਨ ਲੈ ਜੂਗੀ,
ਹਫਤੇ ਤੋਂ 10 ਦਿਨਾਂ ਦੀ ਹਜੇ ਕੱਚੀ ਹੈਗੀ।
ਕੱਚੀ ਆ।
ਠੀਕ ਹੈ। ਤੇ ਦੁੱਧ ਦੀ ਕਿੰਨੀ ਆਸ ਉਮੀਦ ਹੈਗੀ?
ਇਹ ਐਤਕੀ ਆਸ ਮੇਰੇ 20 ਪਲੱਸ ਹੈ ਜੀ, 20 ਪਾ ਦੇ 22 ਪਾ ਦੇ।
20 ਪਲੱਸ ਦੀ।
ਹਾਂਜੀ
ਠੀਕ ਹੈ, ਵੀ ਮਤਲਬ 20 ਪਲੱਸ ਰਹੂਗੀ ਰਹੂਗੀ ਹੈ ਨਾ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਫਿਰ ਗਾਈਆਂ ਦਾ ਸੇਵਾ ਤੇ ਵੀ ਹੁੰਦਾ ਹੈ ਨਾ।
ਹਾਂਜੀ ਬਾਈ ਜੀ।
ਠੀਕ ਹੈ। ਤੇ ਆਪਾਂ ਬਈ ਰੇਟ ਕਿੰਨਾ ਰੱਖਦੇ ਆ ਇਹਦਾ?
ਇਹਦਾ ਰੇਟ ਬਾਈ ਜੀ ਮੁੱਲ ਕਰਾ ਲਓ 85 ਜਾਂ 80, ਇਹਦੇ 75,000 ਚ ਛੋੜ ਹੋਊਗੀ ਜੀ।
ਹਾਂਜੀ, 75,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ, ਬਸ ਇਹਦਾ ਰੇਟ ਫਿਕਸ ਹੀ ਆਈ, 75,000 ਚ ਛੋੜ ਹੋਊਗੀ।
ਠੀਕ ਹੈ, ਛੋੜ ਹੋ ਜਾਊਗੀ।
ਹਾਂਜੀ।
ਠੀਕ ਹੈ। ਲਓ ਵੀ ਇਹਦਾ ਗੇੜਾ ਦਵਾ ਦੇ ਬਾਈ।
ਲਓ ਵੀ ਦੋਸਤੋ, ਕ੍ਰਾਸ ਦੇ ਵਿੱਚ ਇਹ ਪੈਂਦੀ ਆ ਤੇ ਤੀਜਾ ਸੂਆ ਇਹਨੇ ਸੂਣਾ ਗਾ। ਤੇ ਬਾਕੀ ਸਾਂਭੀ ਬਲੀ ਬਹੁਤ ਵਧੀਆ ਹੈਗੀ, ਚੰਗੀ ਸਾਂਭੀ ਵੀ ਹੈਗੀ, ਪੂਰੀ ਫੁੱਲ ਰਾਜੀ ਹੈਗੀ ਤੇ ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ। ਤੇ ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ। ਦੇਖੋ, ਸਪੇਸ ਵੀ ਬਹੁਤ ਹੈਗੀ ਥਣਾਂ ਦੇ ਵਿੱਚ ਤੇ ਇੱਕੋ ਜਿਹੇ ਥਣ ਹੈਗੇ ਤੇ ਥਣ ਹੈ ਵੀ ਬਹੁਤ ਵਧੀਆ ਹੈਗੀ। ਤੇ ਬਾਕੀ ਹਜੇ ਕੱਚੀ ਹੈਗੀ, ਅਡਰ ਇਹਨੇ ਹੋਰ ਤਿਆਰ ਕਰਨਾ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ।
ਹਜੇ ਬਾਲ ਢਿੱਲਾਂ ਬਹੁਤ ਪਈਆਂ।
ਹਜੇ ਕਾਫੀ ਪਈਆਂ ਢਿੱਲਾਂ ਹਨਾ ਬੈਕ ਸਾਈਡ ਨੂੰ।
ਹਾਂਜੀ।
ਤੇ ਬਾਕੀ ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਹੈਗੀ ਤੇ ਬਹੁਤ ਵਧੀਆ ਇਹਨੇ ਹਜੇ ਅਡਰ ਤਿਆਰ ਕਰਨਾ ਗਾ। ਤੇ ਸਪੇਸ ਵੀ ਬਹੁਤ ਹੈਗੀ ਤੇ ਥਣ ਬਹੁਤ ਜ਼ਿਆਦਾ ਚੰਗੇ ਹੈਗੇ ਤੇ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ। ਤੇ ਇਸ ਤੋਂ ਬਾਅਦ ਬਾਈ ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ ਗਾਂ।
ਹਾਂਜੀ, ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀ ਲੈ ਜੂਗੀ। ਹਾਂਜੀ, ਇਹ ਵੀ ਲੈ ਜੂਗੀ ਜੀ ਹਫਤਾ, 5-6 ਦਿਨ ਲੈ ਜੂਗੀ ਜੀ।
ਕਿੰਨੇ ਦਿਨ ਕੱਢਦੀ ਆ ਇਹ? ਹਫ਼ਤੇ ਵਾਂਗੂ ਮਤਲਬ ਲਿਜਾ ਸਕਦੀ ਆ ਨਾ।
ਕੱਚੀ ਹੈ। ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀ ਕੀ ਉਮੀਦ ਆ ਦੁੱਧ ਦੀ?
ਇਹ ਪਿਛਲੇ ਸੂਏ ਬਾਈ ਜੀ ਇਹਨੇ ਪਹਿਲਾਂ ਨੇ ਦਿੱਤਾ 17 ਕਿਲੋ ਦੁੱਧ।
ਪਹਿਲਾਂ ਨੇ।
ਹਾਂਜੀ, ਐਤਕੀ ਥੋੜੀ ਲਿੱਸੀ ਆ, ਆਪਾਂ 17 ਮੰਨ ਕੇ ਹੀ ਦੇਵਾਂਗੇ।
ਠੀਕ ਆ, ਓਨਾ ਮੰਨ ਕੇ ਦੇਵਾਂਗੇ।
ਹਾਂਜੀ ਹਾਂਜੀ।
ਦੂਜਾ ਸੂਆ ਸੂਣਾ ਨਾ।
ਦੂਜਾ ਸੂਆ ਸੂਣਾ ਇਹਨੇ ਜੀ।
ਠੀਕ ਆ। ਥੋੜਾ ਜਿਹਾ ਸੰਭਾਲ ਘੱਟ ਹੋਈ ਉਸ ਏਜ ਘਰੋਂ ਆਈ ਆ ਹਨਾ, ਨਹੀਂ ਤਾਂ ਇਹ 20 ਪਲੱਸ ਜਾਂਦੀ ਮੈਨੂੰ ਲੱਗਦਾ ਹਨਾ।
ਹਾਂਜੀ ਹਾਂਜੀ, ਥੋੜੀ ਲਿੱਸੀ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਕਿੰਨਾ ਰੱਖਦੇ ਇਹਦਾ ਆਪਾਂ?
ਇਹਦਾ ਮੁੱਲ ਨਹੀਂ ਬਾਈ ਜੀ, 45,000 ਚੋਂ ਇਹਦੀ ਛੋੜ ਹੋਊਗੀ।
ਠੀਕ ਆ, 45 ਚੋਂ ਇਹਦੀ ਛੋੜ ਹੋ ਜਾਊਗੀ।
ਹਾਂਜੀ, ਮੁੱਲ 50 ਕਰਾ ਲਓ, 55 ਕਰਾ ਲਓ।
ਠੀਕ ਹੈ, ਛੋੜ ਛੱਪਾ ਹੋ ਜਾਊਗਾ।
ਹਾਂਜੀ, ਇਹਦਾ 45,000 ਚ ਛੋੜ ਆ ਜੀ। ਹਾਂਜੀ ਬਾਈ ਜੀ।
ਠੀਕ ਹੈ। ਲਓ ਵੀ ਦੋਸਤੋ,
ਇਹ ਗਰਮੀ ਰਹਿਤ ਗਾਵਾਂ ਜੀ, ਇਹ ਗਰਮੀ ਗੁਰਮੀ ਨਹੀਂ ਮਨਾਉਂਦੀ।
ਗਰਮੀ ਨਹੀਂ ਮਨਾਉਂਦੀ ਹੈ ਨਾ ਕ੍ਰੋਸ ਦੇ ਵਿੱਚ ਕਰਕੇ।
ਹਾਂਜੀ ਹਾਂਜੀ ਜੀ।
ਠੀਕ ਹੈ। ਲਓ ਵੀ ਦੋਸਤੋ, ਇਹਨੇ ਦੂਜਾ ਸੂਆ ਸੂਣਾ ਤੇ 17 ਲੀਟਰ ਦੁੱਧ ਇਹਦਾ ਦਿੱਤਾ ਵਿਆ ਤੇ ਥੋੜੀ ਜੀ ਸੰਭਾਲ ਘੱਟ ਇਹਦੀ ਹੋਈ ਵੀ ਹੈਗੀ ਤੇ ਨਹੀਂ ਇਹਨੇ 20 ਪਲੱਸ ਜਾਣਾ ਸੀਗਾ। ਬਾਕੀ ਸੇਵਾ ਤੇ ਆ ਜਾ ਵੀ ਸਕਦੀ ਹੈਗੀ ਤੇ ਨਹੀਂ ਤੁਸੀਂ ਓਨਾ ਹੀ ਮੰਨ ਕੇ ਤਕਰੀਬਨ ਲੈ ਜਿਓ। ਬਾਕੀ ਸਾਫ ਸੁਥਰੀ ਹੈਗੀ ਸਾਰੇ ਪੱਖਾਂ ਤੋਂ, ਫੇਸ ਦੀ ਕੁਆਲਿਟੀ ਸੋਹਣੀ ਹੈਗੀ ਤੇ ਬਾਡੀ ਬਣਤਰ ਦੀ ਵੀ ਚੰਗੀ ਹੈਗੀ ਤੇ ਬਾਕੀ ਸੰਭਾਲਣਾ ਇਹਨੇ ਰਾਜੀ ਵੀ ਹੋ ਜਾਣਾਗਾ ਜੇ ਕੋਈ ਸੇਵਾ ਕਰ ਲੂ। ਬਾਕੀ ਅਡਰ ਬਹੁਤ ਸੋਹਣਾ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਬਹੁਤ ਆ ਗਈ ਬੈਕ ਸਾਈਡ ਨੂੰ ਵੀ ਤੇ ਇਧਰੋਂ ਪਾਸੇ ਤੋਂ ਵੀ ਦੇਖ ਸਕਦੇ ਹੋ ਤੁਸੀਂ। ਸਾਫ ਸੁਥਰਾ ਅਡਰ ਹੈਗਾ, ਇੱਕੋ ਜਿਹਾ ਥਣ ਹੈਗੇ ਤੇ ਸਾਰੇ ਪੱਖਾਂ ਤੋਂ ਇਹ ਵੀ ਸਾਫ ਸੁਥਰੀ ਹੈਗੀ ਤੇ ਤੁਸੀਂ ਆਪਦੀ ਬਾਕੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਜੀ ਪਿਓਰ ਜੈਡ ਬਲੈਕ ਹੈਗੀ ਗਾਂ।
ਹਾਂਜੀ, ਤੇ ਕ੍ਰਾਸ 'ਚ ਹੀ ਹੈਗੀ ਵੀ ਹੈ ਨਾ।
ਇਹ ਬਾਈ ਇਹ ਵੀ ਕ੍ਰਾਸ ਤੇ ਜੀ। ਤੇ ਇਹਦੀ ਡਿਟੇਲ ਬਾਈ ਜੀ, ਇਹ ਦੂਜਾ ਸੂਆ ਸੂਈ ਹੋਈ ਆ।
ਦੂਜਾ ਸੂਆ ਸੂਈ ਵੀ ਆ,
ਹਾਂਜੀ, ਇਹਨੂੰ ਸੂਈ ਨੂੰ ਹੋ ਗਈ 13 ਤੋਂ 14 ਦਿਨ।
13-14 ਦਿਨ ਹੋ ਗਏ, ਮਗਰ ਬੱਚਾ ਹੈਗਾ,
ਇਹਦੇ ਮਗਰ ਬੱਚਾ ਹੈ। ਹਾਂਜੀ, 10 ਤੋਂ 12 ਕਿਲੋ ਇਹਦਾ ਦੁੱਧ ਇਸ ਟਾਈਮ ਹਾਜ਼ਰ ਹੈ।
10 ਤੋਂ 12 ਤਿਆਰ ਆ।
ਹਾਂਜੀ ਬਾਈ।
ਠੀਕ ਆ। ਕਿੰਨੀ ਆਸ ਉਮੀਦ ਆ ਇਹਦੀ?
ਆਸਮੀ ਦੇ ਬਾਈ ਜੀ ਇਹ 16-17 ਕਿਲੋ ਦੁੱਧ ਪਾ ਸਕਦੀ ਹੈ।
16-17 ਕਿਲੋ ਦੇ ਸਕਦੀ ਆ।
ਹਾਂਜੀ ਬਾਈ।
ਠੀਕ ਹੈ।
ਤੇ ਬਾਕੀ ਚੋਣ ਚਵਾਚ ਕਿਵੇਂ ਆ ਬਾਈ?
ਚੋਣ ਇੱਕ ਨੰਬਰ ਹੈ ਜੀ। ਸਾਫ ਸੁਥਰੀ ਹੈ, ਹਾਂਜੀ।
ਇੱਕ ਨੰਬਰ ਆ, ਸਾਫ ਸੁਥਰੀ ਆ।
ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਇਹ ਦੂਜਾ ਸੂਆ ਸੂਈ ਵੀ ਆ, ਕ੍ਰਾਸ ਦੇ ਵਿੱਚ ਹੈਗੀ ਤੇ ਸੋਹਣੀ ਆ ਵੀ, ਸਾਫ ਸੁਥਰੀ ਆ। ਬਾਕੀ ਸੰਭੀ ਬੜੀ ਚੰਗੀ ਆ, ਫੇਸ ਦੀ ਕੁਆਲਿਟੀ ਵੀ ਸੋਹਣੀ ਹੈਗੀ ਤੇ ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ। ਆਰਡਰ ਇਹਦਾ ਵੀ ਸਾਫ ਸੁਥਰਾ ਗਾ ਤੇ ਥਣਾਂ ਦੇ ਵਿੱਚ ਸਪੇਸ ਇਹਦੇ ਵੀ ਚੰਗੀ ਆ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈਗੀਆਂ। ਤੇ ਦੂਜੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ। ਸਪੇਸ ਬਹੁਤ ਆ ਗਈ ਤੇ ਨਾੜਾਂ ਦੋਨੇ ਪਾਸੇ ਚੰਗੀਆਂ, ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ। ਬਾਕੀ ਇਹ ਗਰਮੀ ਵੀ ਘੱਟ ਮਨਾਉਣਗੀਆਂ ਕ੍ਰੋਸ ਦੇ ਵਿੱਚ ਕਰਕੇ ਤੇ ਦੁੱਧ ਇਹਨਾਂ ਦਾ ਵਧੀਆ ਰਹੂਗਾ, ਸੰਘਣਾ ਫੈਟ ਵਾਲਾ ਦੁੱਧ ਹੋਊਗਾ। ਤੇ ਕੋਈ ਵੀ ਤੁਹਾਨੂੰ ਨਗ ਪਸੰਦ ਆਉਂਦਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਇਹਦਾ ਮੁੱਲ ਕਿੰਨਾ ਬਾਈ?
ਇਹਦਾ ਮੁੱਲ ਬਾਈ ਜੀ 55,000 ਹੈ ਜੀ।
55?
ਹਾਂਜੀ।
ਤੇ ਇਹਦੇ ਵਿੱਚ ਹੋ ਜਾਊਗਾ?
ਮਾਣ ਤਾਨ ਹੋ ਜੂਗਾ, ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਇਹਦੇ ਵਿੱਚੋਂ ਵੀ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਪੰਜ ਨਗ ਤੁਹਾਨੂੰ ਦਿਖਾਏ ਆ, ਕੱਲੇ ਕੱਲੇ ਦੀ ਆਪਾਂ ਡਿਟੇਲ ਲੈਤੀ ਆ ਤੇ ਕੱਲਾ ਕੱਲਾ ਤੁਹਾਨੂੰ ਆਪਾਂ ਤੋਰ ਕੇ ਦਿਖਾਤਾ। ਜਿਹੜਾ ਵੀ ਪਸੰਦ ਆਉਂਦਾ, ਕਿਸੇ ਵੀ ਤਰ੍ਹਾਂ ਦਾ ਵੀ ਨਗ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਇਹਨਾਂ ਚੋਂ, ਜਾਂ ਕਈ ਵਾਰ ਇਕੱਠੇ ਵੀ ਖਰੀਦਣੇ ਆ, ਤਾਂ ਬਾਈ ਨਾਲ ਤੁਸੀਂ ਉਹੋ ਜਿਹੇ ਹਿਸਾਬ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।